ਸਤਿ ਸ੍ਰੀ ਅਕਾਲ ਦੋਸਤੋ, ਹੋਰ ਠੀਕ ਠਾਕ ਵਧੀਆ? ਅੱਜ ਆਪਾਂ ਕਰਦੇ ਹਾਂ ਗੱਲਬਾਤ। ਆਪਾਂ ਵੀ ਥੋੜ੍ਹੀ ਬਹੁਤੀ ਮਿਹਨਤ ਕੀਤੀ ਹੈ ਤੇ ਬੱਲਾਂ ਸਬਜ਼ੀ ਤਿਆਰ ਕੀਤੀ ਹੈ। ਇੱਥੇ ਕਨੇਡਾ ਦੇ ਵਿੱਚ ਵਿਹਲੇ ਬੈਠੇ ਸੀ, ਮੈਂ ਕਿਹਾ ਚੱਲ ਦੇਖਦੇ ਹਾਂ ਇੱਥੇ ਕਿਵੇਂ ਹੁੰਦਾ ਕੁਛ ਕਿ ਨਹੀਂ ਹੁੰਦਾ। ਥੋੜ੍ਹੀ ਜਿਹੀ ਕੀਤੀ ਹੈ ਤਿਆਰ ਆਪਾਂ, ਕਰੀ ਤਾਂ ਥੋੜ੍ਹੀ ਜਿਹੀ ਲੇਟ ਹੀ ਸਟਾਰਟ ਸੀਗੀ, ਕਿਉਂਕਿ ਪਹਿਲਾਂ ਇੰਨਾ ਪਤਾ ਨਹੀਂ ਸੀ। ਹੌਲੀ ਹੌਲੀ ਬੀ ਬੂ ਭਾਲੇ ਤੇ ਫਿਰ ਲੇਟ ਹੋ ਗਏ ਥੋੜ੍ਹਾ ਜਿਹਾ ਲਾਉਣ 'ਚ ਬੀ, ਤੇ ਊਂ ਸਬਜ਼ੀ ਵਧੀਆ ਤਿਆਰ ਹੋ ਗਈ। ਅੱਜ ਆਪਾਂ ਦਿਖਾਉਣੇ ਆ ਤੁਹਾਨੂੰ, ਕਰਦੇ ਆ ਗੱਲਾਂ ਬਾਤ ਵੀ ਕਿਹੋ ਜਿਹੀ ਹੋਈ ਹੈ ਸਾਰਾ ਕੁਛ। ਥੋੜ੍ਹਾ ਥੋੜ੍ਹਾ ਲਾ ਕੇ ਨਮੂਨਾ ਜਿਹਾ ਦੇਖਿਆ ਆਪਾਂ। ਦੇਖੋ ਆਪਾਂ ਫਿਰ ਜਿਹੜੀ ਥੋੜ੍ਹੀ ਬਹੁਤੀ ਮਿਹਨਤ ਕੀਤੀ ਹੈ ਇੱਥੇ, ਵੀ ਮਿਹਨਤ ਕਰੀਏ ਤਾਂ ਸਭ ਕੁਝ ਹੀ ਤਿਆਰ ਹੋ ਜਾਂਦਾ। ਦੇਖੋ ਮਿਹਨਤ ਨਾਲ ਹੀ ਆਪਾਂ ਕਰੀ ਤਾਂ ਲੇਟ ਹੀ ਸੀ ਥੋੜ੍ਹੀ ਜਿਹੀ ਸਟਾਰਟ ਮਿਹਨਤ, ਬੀ ਬੂ ਭਾਲੇ ਆਪਾਂ ਸਟੋਰ ਚੋਂ ਲਿਆ ਕੇ ਤੇ ਲਾਏ, ਤੇ ਥੱਲੇ ਤਾਂ ਜਗ੍ਹਾ ਹੈ ਨਹੀਂ ਸੀ ਆਪਾਂ, ਤੇ ਆਪਾਂ ਆਹ ਤਿਆਰ ਕੀਤੇ ਸੀਗੇ ਗਮਲੇ, ਗੱਟੇ ਗੁੱਟੇ ਭਾਲ ਕੇ ਇਹਦੇ 'ਚ ਮਿੱਟੀ ਲਿਆ ਕੇ ਪਾਈ ਤੇ ਬੱਲਾਂ ਸਾਰੀਆਂ ਚੱਲ ਪਈਆਂ ਸੀ ਆਪਣੀਆਂ, ਕਾਮਯਾਬ ਹੋਈਆਂ ਸੀਗੀਆਂ। ਥੋੜ੍ਹਾ ਜਿਹਾ ਲੇਟ ਹੋ ਗਏ, ਜੇ ਇੱਦੋਂ ਪਹਿਲਾਂ ਲਾਈਆਂ ਹੁੰਦੀਆਂ ਹੋਰ ਵੀ ਚੰਗਾ ਫਲ ਆਉਣਾ ਸੀ। ਹੁਣ ਵੀ ਸਬਜ਼ੀ ਖੈਰ ਬਣਾਈ ਆਪਾਂ, ਧਰੀ ਹੈ ਵਧੀਆ ਘਰ ਦੀਆਂ। ਆਹ ਦੇਖੋ ਐ ਫਲ ਬਹੁਤ ਚੱਕਦਾ ਇੱਥੇ, ਬੱਲਾਂ ਨੂੰ ਫਲ ਬਹੁਤ ਆਉਂਦਾ ਹੈਗਾ। ਬੱਲਾਂ ਉੱਲਾਂ ਆਹ ਸਾਰਾ ਕੁਛ ਵਧੀਆ ਲੱਗੀਆਂ, ਐ ਤਾਹਾਂ ਚੜ੍ਹਾਤੀਆਂ ਬੱਲਾਂ ਆਪਾਂ ਲਾ ਕੇ। ਤੇ ਆਹ ਦੇਖੋ, ਜੇ ਮਿਹਨਤ ਕਰੀਏ ਯਾਰ ਤਾਂ ਹਰੇਕ ਥਾਂ ਕੁਛ ਹੋ ਜਾਂਦਾ, ਹਰੇਕ ਥਾਂ ਜਿੱਥੇ ਵੀ ਮਰਜ਼ੀ ਕਰ ਸਕਦੇ ਹਾਂ ਆਪਾਂ, ਹਨਾ। ਆਹ ਦੇਖੋ ਐਂ ਆਪਾਂ ਪਾ ਕੇ, ਆਹ ਦੇਖੋ ਆਹ ਸ਼ੇਰ ਆਟਾ ਜਿਹੜਾ ਆਉਂਦਾ ਉਹੀ ਗੱਟੇ ਲੈ ਕੇ ਆਪਾਂ ਮਿੱਟੀ ਨਾਲ ਭਰ ਲਏ ਸੀਗੇ ਤੇ ਇਹ 'ਚ ਬੀ ਲਾਤੇ ਸੀਗੇ। ਤੇ ਆਹ ਦੇਖੋ ਵਰਾਇਟੀਆਂ ਆਪਾਂ ਥੋੜ੍ਹੀਆਂ ਲਾਈਆਂ, ਚਾਹੇ ਲਾਈਆਂ ਸਾਰੀਆਂ ਦੇਖਣੀਆਂ ਹੀ ਸੀ ਆਪਾਂ ਐਤਕੀ ਵੀ ਕਿਵੇਂ ਹੁੰਦੀਆਂ ਇਹ ਆਪਾਂ ਇੱਥੇ ਕਿ ਨਹੀਂ ਹੁੰਦੀਆਂ। ਤੇ ਟਮਾਟਰ ਵੀ ਲੱਗੇ ਪਏ ਆ। ਤੇ ਐਂ ਕਰਕੇ ਬਸ ਸਾਰਾ ਆਪਾਂ ਥੋੜ੍ਹਾ ਥੋੜ੍ਹਾ ਲਾ ਕੇ ਦੇਖ ਲਿਆ ਵੀ ਵਧੀਆ ਫਲ ਚੱਕਿਆ, ਸੋਹਣਾ ਫਲ ਸਾਰੀਆਂ। ਆਹ ਦੇਖੋ ਪੇਠੇ, ਪੇਠੇ ਵੀ ਵਧੀਆ ਲੱਗੇ ਆ, ਸੋਹਣੇ ਤਿਆਰ ਹੋਏ ਆ ਵਧੀਆ। ਤੇ ਜਾਣੀ ਵੀ ਜਿੰਨੀ ਕੁ ਆਪਾਂ ਮਿਹਨਤ ਕੀਤੀ ਹੈ ਤੇ ਉਨਾ ਕੁ ਹੋ ਜਾਂਦਾ। ਸਾਰੀ ਥੋੜ੍ਹੀਆਂ ਥੋੜ੍ਹੀਆਂ ਆਪਾਂ ਲਾਈਆਂ ਨੇ। ਆਹ ਖੀਰੇ ਵੀ ਹੈ, ਖੀਰੇ ਵੀ ਆਪਾਂ ਤੋੜੇ ਅੱਗੇ ਵੀ, ਤੇ ਵਧੀਆ ਲੱਗਦੇ ਆ, ਜਾਣੀ ਵੀ ਹਵਾ ਪਾਣੀ ਵਧੀਆ ਹੈਗਾ। ਹਵਾ ਪਾਣੀ ਇਹ ਸੀਗਾ ਆਪਾਂ ਨੂੰ ਵੀ ਇੱਥੇ ਹੁੰਦੀ ਹੈ ਤਿਆਰ ਸਬਜ਼ੀ ਖਣੀ ਨਾ, ਸਟੋਰਾਂ 'ਚ ਖਣੀ ਕਿੱਥੋਂ ਆਉਂਦੀ ਹੈ, ਕਿੱਥੋਂ ਨਾ ਆਉਂਦੀ ਹੈ, ਹਨਾ। ਕਿੰਨੇ ਕੁ ਦਿਨਾਂ ਦੀ ਪਈ ਰਹਿੰਦੀ ਹੈ ਸਟੋਰਾਂ ਦੇ ਵਿੱਚ, ਤੇ ਉਹੀ ਆਪਾਂ ਲਿਆਈ ਜਾਂਦੇ ਹਾਂ। ਐਂ ਤਾਂ ਪਤਾ ਹੀ ਨਹੀਂ ਵੀ ਕਿੱਥੇ ਹੁੰਦੀ ਆ। ਤੇ ਐਂ ਕਰਕੇ ਬੱਲਾਂ ਵੀ ਜਾਣੀ ਜੇ ਆਪਾਂ ਲਾਈਏ, ਮਿਹਨਤ ਕਰਕੇ ਤਾਂ ਹੋ ਜਾਂਦੀਆਂ ਘਰਾਂ ਦੇ ਵਿੱਚ। ਤੇ ਸਾਰੀ ਆਪਾਂ ਥੋੜ੍ਹੀ ਥੋੜ੍ਹੀ ਚੀਜ਼ ਲਾ ਲਈ। ਤੇ ਆਹ ਆਪਾਂ ਗਾਜਰ ਵੀ ਲਾ ਕੇ ਦੇਖੀ ਸੀ, ਗਾਜਰ ਵੀ ਵਧੀਆ ਜਾਣੀ ਆਹ ਦੇਖ ਵਾਹਵਾ ਮੋਟੀ ਹੋ ਗਈ। ਗਾਹਾਂ ਨੂੰ ਆਪਾਂ ਵੱਧ ਲਾਵਾਂਗੇ ਇਹਨੂੰ। ਤੇ ਚੱਪਣ ਕੱਦੂ ਵੀ ਦੇਖੋ ਵਧੀਆ ਲੱਗੇ ਆ, ਕਈ ਵਾਰ ਬਣਾ ਵੀ ਲਏ ਆਪਾਂ ਤੋੜ ਕੇ। ਇਹ ਛੋਟੇ ਛੋਟੇ ਹੋਰ ਵੀ ਲੱਗੇ ਪਏ ਨੇ। ਤੇ ਆਹ ਇੱਕ ਬੂਝਾ ਮਿਰਚਾਂ ਦਾ ਵੀ ਲਾਇਆ ਸੀ, ਇਹ ਵੀ ਆਪਾਂ ਮਿਰਚਾਂ 'ਚ ਬੀਜ ਘਰੇ ਜਿਹੜੀ ਸਬਜ਼ੀ ਬਣਾਉਂਦੇ ਉਸੇ 'ਚ ਬੀਜ ਲਾਤਾ ਸੀ, ਲੱਗ ਗਿਆ ਤੇ ਇਹ ਵੀ ਵਧੀਆ ਫਲ ਚੱਕਦਾ। ਤੇ ਟਮਾਟਰਾਂ ਦੇ ਬੂਝੇ ਵੀ ਘਰ ਦੇ ਟਮਾਟਰਾਂ 'ਚ ਵੀ ਬੀਜ ਲਾਤੇ ਸੀ ਆਪਾਂ, ਵਧੀਆ ਫਲ ਟਮਾਟਰਾਂ ਨੂੰ ਵੀ ਆਉਂਦਾ। ਆਹ ਪੁਦੀਨਾ, ਪੁਦੀਨਾ ਵੀ ਵਧੀਆ, ਚਟਣੀ ਚੁਟਣੀ ਵਧੀਆ ਬਣਾ ਲੈਂਦੇ ਹਾਂ ਆਰਾਮ ਨਾਲ ਤੋੜ ਕੇ ਜਦੋਂ ਜੀਅ ਕਰਦਾ। ਜਿੰਨੀ ਮਰਜ਼ੀ ਚਟਣੀ ਬਣਾਈ ਜਾਈਏ, ਮੁੱਕਦਾ ਨਹੀਂ ਹੈਗਾ ਪੁਦੀਨਾ ਆਪਾਂ ਤੋਂ। ਤੇ ਆਹ ਪਾਲਕ ਵੀ ਹੈਗੀ ਵਿੱਚ, ਪਾਲਕ ਵੀ ਥੋੜ੍ਹੀ ਥੋੜ੍ਹੀ ਵਧੀਆ ਤੋੜ ਲੈਂਦੇ ਹਾਂ ਆਪਾਂ, ਯਾਨੀ ਥੋੜ੍ਹੀਆਂ ਥੋੜ੍ਹੀਆਂ ਹੀ ਆਪਾਂ ਲਾਈਆਂ ਸੀ ਵਰਾਇਟੀਆਂ, ਫਿਰ ਵੀ ਵਧੀਆ ਹੋ ਗਈਆਂ ਇਹ। ਗਾਹਾਂ ਵਾਸਤੇ ਪਤਾ ਲੱਗ ਗਿਆ ਆਪਾਂ ਨੂੰ। ਤੇ ਵੀ ਆਪਾਂ ਸਾਰੀ ਐਵੇਂ ਜੇਕਰ ਗਮਲੇ ਡੱਬੇ ਡੁੱਬੇ ਲੈ ਕੇ ਡੱਬਿਆਂ 'ਚ ਮਿੱਟੀ ਪਾ ਕੇ ਤਿਆਰ ਕੀਤੇ ਸੀ। ਤੇ ਪਾਣੀ ਨੂੰ ਤੇ ਮਿੱਟੀ ਨੂੰ, ਹਵਾ ਨੂੰ ਵਧੀਆ ਮੰਨਦੇ ਆ, ਜਾਣੀ ਵਧੀਆ ਬੂਝੇ ਫਲ ਚੱਕਦੇ ਆ ਟਮਾਟਰਾਂ ਦੇ ਵੀ। ਹੋਰ ਆਹ ਬਾਥੂ ਵੀ ਲਾਇਆ ਸੀ ਆਪਾਂ ਸਾਗ ਸੂਗ 'ਚ, ਸਾਗ ਸੂਗ ਵੀ ਵਧੀਆ, ਸਰ੍ਹੋਂ ਵੀ ਹੋ ਜਾਂਦੀ ਹੈ, ਤੁਹਾਡੇ ਕੋਲ ਜਗ੍ਹਾ ਹੋਵੇ, ਸਭ ਕੁਛ ਹੁੰਦਾ ਹੈਗਾ। ਤੇ ਬਸ ਮਿਹਨਤ ਵਾਲਾ ਬੰਦਾ ਚਾਹੀਦਾ ਤੇ ਆਪਦਾ ਘਰੇ ਆਪਾਂ ਆਪਦੀ ਚੋਕਰੀ ਤਾਂ ਤਿਆਰ ਕਰ ਹੀ ਸਕਦੇ ਹਾਂ, ਹਨਾ। ਕੋਈ ਵੱਡੀ ਗੱਲ ਨਹੀਂ ਹੈਗੀ, ਬਸ ਮਿਹਨਤ ਜ਼ਰੂਰੀ ਹੈ। ਤੇ ਇਹ ਤੁਹਾਨੂੰ ਅੱਜ ਦਿਖਾਉਣਾ ਸੀ ਆਪਾਂ, ਫਿਰ ਆਪਾਂ ਕੋਈ ਅਗਲੀ ਵੀਡੀਓ ਦਿਖਾਵਾਂਗੇ ਤੁਹਾਨੂੰ, ਹੋਰ ਵੀ ਜਾਣਕਾਰੀ ਦੇਵਾਂਗੇ ਤੇ ਦੱਸਿਓ ਵੀ ਵਧੀਆ ਲੱਗੀ ਤਾਂ ਵੀਡੀਓ ਲਾਇਕ ਸ਼ੇਅਰ ਜ਼ਰੂਰ ਕਰਦਿਆ ਕਰੋ ਵੀਰ ਬਣ ਕੇ। ਮੈਂ ਇੰਨੇ ਨਾਲ ਵੀਡੀਓ ਪਾਉਣ ਦੀ ਬਸ ਹੌਸਲਾ ਜਿਹਾ ਬਣਿਆ ਰਹਿੰਦਾ ਵੀ ਆਪਾਂ ਵੀਡੀਓ ਪਾਈਏ ਹੋਰ।